ਸਾਲਾਨਾ ਜੋੜ ਮੇਲੇ ਤੇ ਪਹੁੰਚ ਕੇ ਹਾਜ਼ਰੀਆਂ ਲਵਾਈਆਂ। ਮੇਰੇ ਤੋਂ ਪਹਿਲਾਂ ਵੀ ਕਵਾਲ ਗਾ ਕੇ ਗਏ ਨੇ। ਮੇਰੇ ਜਿਹੜੇ ਸਟੇਜ ਸੈਕਟਰੀ ਸਾਹਿਬ ਨੇ, ਇਸ ਸਟੇਜ ਦਾ ਪ੍ਰਬੰਧ ਕਰ ਰਹੇ ਨੇ, ਮੇਰਾ ਚਿਹਰਾ ਵੀ ਨਹੀਂ ਵੇਖਿਆ ਇਹਨਾਂ ਨੇ। ਜਸਵਿੰਦਰ ਸਿੰਘ ਜੀ, ਇੱਕ ਸ਼ਬਦ ਦੀ ਹਾਜ਼ਰੀ, ਮੈਨੂੰ ਆਹ ਦੱਸ ਵੀ ਸ਼ਬਦ ਕਿੱਡਾ ਕੁ ਗਾਵਾਂ, ਉਦੋਂ ਹੀ ਬੰਦ ਕਰ ਦਿੱਤਾ। ਮੇਰਾ ਸ਼ਬਦ ਵੱਡਾ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਜੀ, ਜਿਹੜੀ ਸੰਗਤ ਪ੍ਰੇਮ ਕਰਦੇ ਹੋ, ਇਸ ਰੱਬ ਜੀ ਦੇ ਦਰ ਤੇ ਆਏ ਹੋ, ਇਹ ਉਹ ਦਰ ਹੈ ਜਿਹੜੇ ਦਾਤੇ ਨੇ ਫਕੀਰੀਆਂ ਵੰਡੀਆਂ, ਫਕੀਰੀਆਂ, ਤੇ ਇਸ ਦਰ ਤੇ ਆ ਕੇ ਫਕੀਰ ਬਣ ਕੇ ਗਏ। ਮੈਂ ਉਹਨਾਂ ਫਕੀਰਾਂ ਦੇ ਨਾਮ ਤੋਂ ਸ਼ੁਰੂ ਕਰੂੰਗਾ। ਮੈਂ ਇਹ ਨਹੀਂ ਗਾਉਂਦਾ ਵੀ ਬਾਬਲ ਧੀ ਦਾ ਗਾਣਾ ਜਾਂ ਇਸ ਤਰ੍ਹਾਂ ਦੇ ਗਾਣੇ ਨਹੀਂ। ਇਹ ਦਰ ਉਹ ਹੈ ਤੇ ਫਕੀਰੀਆਂ ਲੈਣ ਆਏ ਹੋ। ਜੇ ਫਕੀਰੀਆਂ ਕਰਦੇ ਹੋ ਤਾਂ ਸਾਡੇ ਅੰਦਰ ਦੀ ਗੱਲ ਹੋਣੀ ਚਾਹੀਦੀ ਹੈ, ਰੂਹ ਦੀ ਗੱਲ ਹੋਣੀ ਚਾਹੀਦੀ ਹੈ। ਸੁਣਨੀ ਹੋ? ਹੈਗਾ ਟਾਈਮ ਤੁਹਾਡੇ ਕੋਲੇ? ਸਭ ਤੋਂ ਪਹਿਲਾਂ ਤਾਂ ਇਸ ਜੈਕਾਰੇ ਦੇ ਨਾਲ ਬੋਲ ਦਾਤਾ ਹਰੀ ਸਿੰਘ ਰੱਬ ਦੀ। ਅਜੇ ਨਹੀਂ, ਅੰਦਰੋਂ ਨਹੀਂ ਬੋਲੇ। ਬੋਲ ਦਾਤਾ ਹਰੀ ਸਿੰਘ ਰੱਬ ਦੀ, ਦਾਤਾ ਈਸ਼ਰਦਾਸ ਮਹਾਰਾਜ ਕੀ, ਦਾਤਾ ਬਿਕਰਦਾਸ ਮਹਾਰਾਜ ਕੀ, ਸ਼ਹਿਨਸ਼ਾਹ ਹਜ਼ੂਰ ਗੁਰਮੀਤ ਮਹਾਰਾਜ ਕੀ, ਪਿਆਰੀ ਸਾਧ ਸੰਗਤ ਕੀ, ਸੱਚੇ ਨਾਨਕ ਨਾਮ ਕੀ। ਐ ਬੜਾ ਸਵਾਦ। ਹੁਣ ਮੈਂ ਦੱਸ ਦਿੰਦਾ, ਜੈਕਾਰੇ ਬੁਲਾ ਦੇ, ਟਾਈਮ ਬੰਦ ਕਰ ਦੇ। ਤੇ ਦੱਸ ਦਿਓ ਭਈ, ਭਾਈ ਸਾਡੇ ਬਰੀ ਵਾਲੇ ਤੋਂ ਸੰਗਤ ਬੈਠੀ ਹੈ, ਮੇਰੇ ਸਤਿਕਾਰਯੋਗ ਭੈਣ ਜੀ, ਬਾਈ ਰੇਸ਼ਮ ਜੀ, ਆਪਸ ਪਤਨੀ। ਸਾਰੇ ਉਹਨਾਂ ਅਸੀਂ ਦਾੜ੍ਹੀਆਂ ਹੀ ਬਾਹਲੀਆਂ ਫੜੀ ਬੈਠੇ ਨਾ।
ਉਹ ਜਿਹੜੇ ਫਾਲਤੂ ਮਾਈਕ ਵਾਲੇ ਇਹਨਾਂ ਨੂੰ ਆਫ ਕਰ ਦੇ।
ਹਲੋ, ਅੱਡੋ ਅੱਡੀ ਮਾਈਕ ਨਾ।
ਮਾਈਕ ਭਾਈ ਉਹਦੇ ਕਹਿਣ ਤੇ ਲੈ ਲਓ ਜਿਹੜੇ ਦੂਜੇ ਲਿਆ। ਇਹ ਢੋਲ ਵਾਲਾ ਮਾਈਕ ਆ ਲਾਲ ਜਿਹਾ।
Hello, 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 hello. ਹੋ ਕੱਕਾ ਆਖਦਾ, ਆਖਦਾ, ਹੋ ਕੱਕਾ ਆਖਦਾ ਕੁਦਰਤੀ ਦਿਸਦਾ ਏ।
ਤੇ ਕਿਵੇਂ ਦਰਸ ਕਰਾ ਦਿਆਂ ਅੰਧਿਆਂ ਨੂੰ। ਕੱਕਾ ਆਖਦਾ ਕੁਦਰਤੀ ਦਿਸਦਾ ਏ, ਕਿਵੇਂ ਦਰਸ ਕਰਾ ਦਿਆਂ ਅੰਧਿਆਂ ਨੂੰ। ਮੇਰੀ ਵਿੱਚੇ ਰਹਿ ਗਈ ਸੀ ਗੱਲ। ਸਤਿਕਾਰਯੋਗ ਭੈਣ ਜੀ ਬਰੀ ਵਾਲੇ ਤੋਂ ਸੰਗਤ, ਸਾਡੇ ਰਣ ਸਿੰਘ ਵਾਲਾ ਉੱਥੋਂ ਸੰਗਤ ਬੈਠੀ, ਬਾਈ ਜਸਵੀਰ ਜੀ, ਮਲਕੀਤ ਜੀ, ਮਾਸਟਰ ਵੀਰ ਸਿੰਘ ਜੀ। ਮੈਂ ਨਾਮ ਨਹੀਂ ਲੈਂਦਾ ਕਿਉਂਕਿ ਸਾਰੇ ਨਾਮ ਉਹ ਰੱਬ ਦੇ ਪਿਆਰੇ ਉਸ ਭਗਤ ਨੇ, ਉਹਦੇ ਬੱਚੇ ਨੇ। ਅਸੀਂ ਸਾਰੇ ਗੁਰ ਭਾਈ ਹਾਂ, ਸਾਡੀਆਂ ਰੂਹਾਂ ਇੱਕ ਨੇ। ਉਸ ਰੱਬੀ ਰੂਹ ਨਾਲ ਗੱਲਾਂ ਕਰਨੀਆਂ ਉਹ ਪਿਆਰ ਨਾਲ। ਕੱਕਾ ਆਖਦਾ ਕੁਦਰਤੀ ਦਿਸਦਾ ਏ। ਆ ਛੱਡ ਦੋ ਯਾਰ। ਹੋ ਕੱਕਾ ਆਖਦਾ ਕੁਦਰਤੀ ਦਿਸਦਾ ਏ, ਤੇ ਕਿਵੇਂ ਦਰਸ ਕਰਾ ਦਿਆਂ ਅੰਧਿਆਂ ਨੂੰ। ਉਹ ਰੰਗ ਦੇ ਆਖਿਆਂ ਕਦੇ ਨਹੀਂ ਉਹ ਰੰਗ ਹੁੰਦਾ। ਉਹ ਰੰਗ ਦੇ ਆਖਿਆਂ ਕਦੇ ਨਹੀਂ ਰੰਗ ਹੁੰਦਾ, ਤੇ ਰੰਗ ਦਾ ਪਤਾ ਹੁੰਦਾ ਰੰਗ ਦੇ ਰੰਗਿਆਂ ਨੂੰ। ਉਹ ਜਦੋਂ ਗੁਣਾਂ ਦੀ ਪਰਖ ਵਿਚਾਰ ਕਰੀਏ ਤੇ ਉਦੋਂ ਵੇਖੀਦਾ ਨਹੀਂ ਉੱਚਿਆਂ ਲੰਬਿਆਂ ਨੂੰ, ਉਦੋਂ ਵੇਖੀਦਾ ਨਹੀਂ ਉੱਚਿਆਂ ਲੰਬਿਆਂ ਨੂੰ। ਲੈ ਵੀ ਤਬਲੇ ਵਾਲੇ ਬੜੇ ਕਾਇਮ ਹੋ ਗਏ। ਹੋ ਜਦੋਂ ਗੁਣਾਂ ਦੀ ਪਰਖ ਵਿਚਾਰ ਕਰੀਏ, ਜਦੋਂ ਗੁਣਾਂ ਦੀ ਪਰਖ ਵਿਚਾਰ ਕਰੀਏ, ਉਦੋਂ ਵੇਖੀਦਾ ਨਹੀਂ ਉੱਚਿਆਂ ਲੰਬਿਆਂ ਨੂੰ। ਤੇ ਮਾਇਆ ਜਾਂਦੀ ਨਹੀਂ ਨਾਲ ਤਿਆਗੀਆਂ ਦੇ, ਭੀਖ ਮਿਲੇ ਨਾ ਮੁਖ ਦੇ ਮੰਦਿਆਂ ਨੂੰ। ਐ ਆਉਣਾ ਚਾਹੀਦਾ ਸਮ ਵੇਲਾ ਥਾਰ ਥੱਲੇ ਧਾਰ ਦਾ। ਆ ਸੁਰਤ ਤੁਹਾਨੂੰ ਪਤਾ ਇਹ ਸਰੀਰ ਦੇ ਅੰਦਰ ਕਿੱਥੇ ਰਹਿੰਦੀ ਹੈ ਭਲਾ? ਕੋਈ ਕਹਿੰਦਾ ਮੈਨੂੰ 40 ਸਾਲ ਹੋ ਗਏ ਸ਼ਬਦ ਲਏ ਨੂੰ, ਕੋਈ ਕਹਿੰਦਾ ਮੈਂ ਤਾਂ ਰੱਬ ਜੀ ਹੋਰਾਂ ਤੋਂ ਲਿਆ ਸੀ, ਆਲੇ 'ਚ ਹੀ ਰੱਖੀ ਬੈਠੇ ਆ, ਆਲੇ 'ਚ ਹੀ। ਜੇ ਸ਼ਬਦ ਨੂੰ ਜਾਣਿਆ ਨਾ, ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਸਭ ਕੁਝ ਅੰਦਰੇ ਛੁਪਾ ਲਿਆ। ਕਹਿੰਦੇ ਬਹੁਤਾ ਉਹ ਬੋਲਦੇ ਜਿਹੜੇ ਪੋਥੀਆਂ ਥੋਥੀਆਂ ਪੜ੍ਹੇ ਹੁੰਦੇ, ਬਹੁਤਾ ਉਹ ਬੋਲਦੇ ਜਿਹੜੇ ਵਿੱਚ ਗਿਆਨ ਦੇ ਕੜੇ ਹੁੰਦੇ, ਉਹ ਚੁੱਪ ਬੈਠਦੇ ਖੁਸ਼ੀ ਮੁਹੰਮਦਾ, ਉਹ ਜਿਹੜੇ ਆਪਣੇ ਆਪ ਵਿੱਚ ਵੜੇ ਹੁੰਦੇ। ਆ ਨੈਣਪੁਰੀ ਚੋਂ ਚੱਲੀ ਸੁਰਤੀ, ਨੈਣਪੁਰੀ ਚੋਂ ਨਜ਼ਰ ਮਾਰੇ ਨੈਣਪੁਰੀ ਵੱਲ। ਇਹ ਨੈਣਪੁਰੀ ਚੋਂ ਚੱਲੀ ਸੁਰਤੀ ਤੇ ਨਾਨਕਪੁਰ ਵਿੱਚ ਆਈ। ਕਿੱਥੇ ਆਈ ਭਲਾ? ਨੈਣਪੁਰੀ ਚੋਂ ਚੱਲੀ ਸੁਰਤੀ ਤੇ ਨਾਨਕਪੁਰ ਵਿੱਚ ਆਈ, ਤੇ ਨੌ ਘਰਾਂ ਵਿੱਚ ਲੱਭਦੇ ਥੱਕ ਗਈ ਆਪਣਾ ਰਾਂਝਣ ਮਾਹੀ। ਫਿਰ ਹਰੀ ਸਿਉਂ ਨੂੰ ਪੁੱਛਦੀ ਆ ਕੇ, ਹਰੀ ਸਿਉਂ ਨੂੰ ਪੁੱਛਦੀ ਆ ਕੇ ਦੱਸਿਓ ਕੋਈ ਟਿਕਾਣਾ, ਬੜੇ ਚਿਰਾਂ ਦਾ ਵਿਛੜਿਆ ਮੈਥੋਂ ਤੇ ਧਿਆਨ ਸਿਉਂ ਦੇ ਜਾਣਾ। ਸੁਰਤੀ ਵਿਛੜੀ ਹੋਈ ਆ, ਕਿੱਥੇ ਭਾਲਦੀ ਆ? ਕਹਿੰਦੀ ਧਿਆਨ ਸਿਉਂ ਦੇ ਘਰੇ ਜਾਣਾ। ਹੁਣ ਧਿਆਨ ਰਹਿੰਦਾ ਕਿੱਥੇ ਭਲਾ? ਧਿਆਨ ਸਿਉਂ ਰਹਿੰਦਾ ਕਿੱਥੇ ਆ? ਸਰੀਰ ਦੇ ਅੰਦਰ ਕਿਹੜੇ ਘਰ 'ਚ ਰਹਿੰਦਾ ਭਲਾ? ਹੁਣ ਕਹਿੰਦੇ ਵੀ ਸੁਰਤੀ ਨੇ ਪੁੱਛਿਆ, ਕਹਿੰਦੇ ਧਿਆਨ ਸਿਉਂ ਦੇ ਜਾਣਾ ਹੈ। ਹਰੀ ਸਿੰਘ ਰੱਬ ਜੀ ਕੀ ਕਹਿੰਦੇ ਆ? ਹਰੀ ਸਿੰਘ ਜੀ ਪੁੱਛਣ ਲੱਗੇ, ਉਹ ਤੇਰਾ ਕੋਈ ਵਰ ਹੈ? ਉਹ ਕਹਿੰਦੇ ਬੀਬਾ ਸੁਰਤੀਏ, ਜਿਹੜੇ ਧਿਆਨ ਸਿਉਂ ਨੂੰ ਯਾਦ ਕਰਦੀ ਐ, ਉਹ ਤੈਨੂੰ ਪਤਾ ਤੇਰਾ ਕੀ ਲੱਗਦਾ? ਕਹਿੰਦੀ ਹਾਂ, ਮੈਨੂੰ ਪਤਾ ਮੇਰਾ ਕੀ ਲੱਗਦਾ ਹੈ। ਕਹਿੰਦੇ ਫਿਰ ਸੁਣ। ਹਰੀ ਸਿੰਘ ਜੀ ਪੁੱਛਣ ਲੱਗੇ, ਉਹ ਤੇਰਾ ਕੋਈ ਵਰ ਹੈ? ਆ 10 ਨੰਬਰ ਦੀ ਗਲੀ ਦੇ ਅੰਦਰ ਧਿਆਨ ਸਿਉਂ ਦਾ ਹੀ ਘਰ ਹੈ। ਆਉਂਦੀ ਸਮਝ ਬਈ? ਜੇ ਸਮਝ ਆਉਂਦੀ ਤਾਂ ਤਾੜੀ ਮਾਰ ਕੇ ਦੱਸਿਓ ਮੈਨੂੰ। ਭਾਵੇਂ 5 ਮਿੰਟ ਹੀ ਦਿਓ ਜੇ, ਮੇਰੀ ਗੱਲ ਸੁਣ ਲਿਓ ਜੀ। ਮੈਨੂੰ ਪਤਾ ਮੇਰੇ ਸਾਈਂ ਗੁਰਮੀਤ ਸ਼ਾਹ ਜੀ ਨੇ, ਉਹਨਾਂ ਨੇ ਮੈਨੂੰ ਫੋਨ ਤੇ ਆਖਿਆ ਸੀ ਜੇ ਤੇ ਮਿਲ ਗਿਆ ਟਾਈਮ ਤਾਂ। ਉਹ ਮੈਂ ਤਾਂ ਹਾਜ਼ਰੀ ਲਾਉਣ ਆਇਆ ਸੀ। ਮੈਂ ਤਾਂ ਇੰਨੀ ਖੁਸ਼ੀ ਹੋ ਰਹੀ ਆ ਵੀ ਅੱਜ ਦਾਤਾ ਹਰੀ ਸਿੰਘ ਰੱਬ ਜੀ ਦੇ ਦਰ ਤੇ ਕੁੱਤਾ ਬਣ ਕੇ ਭੌਂਕ ਰਿਹਾ, ਕੁੱਤਾ। ਇਸ ਦਰ ਤੇ ਹੋਰ ਦੱਸ ਦਿਆਂ, ਮੇਰੇ ਉਸਤਾਦ ਜਨਾਬ ਖੁਸ਼ੀ ਮੁਹੰਮਦ ਕਵਾਲ ਭੁੱਟੀ ਵਾਲਾ ਬਾਬਾ ਹਰੀ ਸਿੰਘ ਦਰਬਾਰ ਦੇ ਵਿੱਚ ਉਹ ਫਕੀਰੀਆਂ ਲੈ ਕੇ ਵੀ ਗਏ ਨੇ, ਉਹ ਸਭ ਕੁਝ ਇਸ ਦਰ ਤੋਂ ਪ੍ਰਾਪਤ ਕਰਕੇ ਗਏ ਨੇ, ਕਿਉਂਕਿ ਉਹ ਦਰਬਾਰ ਦੇ ਕਵਾਲ ਸੀ ਬਾਬਾ ਹਰੀ ਸਿੰਘ ਰੱਬ ਜੀ ਦੇ, ਮੈਂ ਉਹਦਾ ਬੱਚਾ ਹਾਂ। ਕਿਉਂਕਿ ਕੋਟ ਕਪੂਰੇ ਤੋਂ ਭੁੱਟੀ ਵਾਲੇ ਤੱਕ ਨਜ਼ਰ ਤੇਰੀ ਦਾ ਛਾਇਆ, ਉਹ ਖੁਸ਼ੀ ਮੁਹੰਮਦਾ ਉਹ ਨਹੀਂ ਜੰਮਿਆ ਜੋ ਨਿਜ ਘਰ ਨਹੀਂ ਆਇਆ। ਖੁਸ਼ੀ ਮੁਹੰਮਦਾ ਉਹ ਨਹੀਂ ਜੰਮਿਆ ਜੋ ਨਿਜ ਘਰ ਨਹੀਂ ਆਇਆ। ਸੁਣਿਓ ਹਰੀ ਸਿੰਘ ਰੱਬ ਜੀ ਕੀ ਕਹਿੰਦੇ ਨੇ। ਹਰੀ ਸਿੰਘ ਜੀ ਪੁੱਛਣ ਲੱਗੇ, ਉਹ ਤੇਰਾ ਕੋਈ ਵਰ ਹੈ? ਆ 10 ਨੰਬਰ ਦੀ ਗਲੀ ਦੇ ਅੰਦਰ ਧਿਆਨ ਸਿਉਂ ਦਾ ਹੀ ਘਰ ਹੈ। ਕੋਲ ਅਮੋਲ ਅਬੋਲ ਉਹ ਰਹਿੰਦਾ। ਕਿੱਥੇ ਰਹਿੰਦਾ? ਕੋਲ ਅਮੋਲ ਅਬੋਲ ਉਹ ਰਹਿੰਦਾ, ਉਹ ਮਿਲਦਾ ਨਜ਼ਰ ਟਿਕਾ ਕੇ। ਤੇ ਬੇਗਮ ਪੁਰ ਦਾ ਵਾਸੀ ਬਣਿਆ, ਉਹ ਸੁੰਨ ਸਮਾਧੀ ਲਾ ਕੇ। ਅੰਤਰ ਸੁੰਨੰ ਬਾਹਰ ਸੁੰਨੰ, ਤ੍ਰੈ ਭਵਨ ਸੁੰਨਮ ਸੁੰਨੰ, ਚੌਥੈ ਸੁੰਨੈ ਜੋ ਨਰ ਜਾਣੈ, ਤਾ ਕੋ ਪਾਪ ਨ ਪੁੰਨੰ। ਸਭ ਤੋਂ ਪਹਿਲਾਂ ਸਤਿਕਾਰ ਜੀ ਬਹੁਤ ਧੰਨਵਾਦ ਜਿਨ੍ਹਾਂ ਨੇ ਅਸ਼ੀਰਵਾਦ ਦਿੱਤਾ। ਸੁਣਿਓ ਗੱਲ ਇੱਕ ਇੱਕ ਸੁਣਨ ਵਾਲੀ। ਤੇ ਬੀਬਾ ਤੈਨੂੰ ਕੀ ਦੱਸੀਏ, ਤਾੜੀ ਮਾਰ ਦਿਓ ਜਨਾਬ। 1, 2। ਤੇ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ, ਓ ਬੀਬਾ ਤੈਨੂੰ ਕੀ ਬੀਬਾ ਤੈਨੂੰ ਕੀ ਦੱਸੀਏ, ਓ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ। ਜਾ ਕੇ ਵੇਖ ਤੇ ਵੇਖ ਲੈ ਨਜ਼ਾਰਾ, ਜਾ ਕੇ ਵੇਖ ਤੇ ਵੇਖ ਲੈ ਨਜ਼ਾਰਾ, ਤੇ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ, ਓ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ। ਜਾ ਕੇ ਵੇਖ ਤੇ ਵੇਖ ਲੈ ਨਜ਼ਾਰਾ, ਜਾ ਕੇ ਵੇਖ ਤੇ ਵੇਖ ਲੈ ਨਜ਼ਾਰਾ, ਤੇ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ। ਨਾਲੇ ਗੁਰਬਾਣੀ ਤੋਂ ਬਾਹਰ ਨਹੀਂ ਹੋਣਾ। ਗੁਰਬਾਣੀ ਵਿੱਚ ਲਿਖਿਆ ਕੀ? ਦਸਮ ਦਵਾਰਾ ਅਗੰਮ ਅਪਾਰਾ ਪਰਮ ਪੁਰਖ ਕੀ ਘਾਟੀ। ਦਸਮ ਦਵਾਰਾ ਅਗੰਮ ਅਪਾਰਾ ਪਰਮ ਪੁਰਖ ਕੀ ਘਾਟੀ। ਉੱਪਰ ਹਾਟ ਹਾਟ ਪਰ ਆਲਾ, ਆਲੇ ਭੀਤਰ ਥਾਤੀ। ਉਹ ਕਹਿੰਦਾ ਵੀ ਦਸਵਾਂ ਦਵਾਰਾ ਹੈ। ਨੌ ਦਰਵਾਜ਼ੇ ਖੁੱਲ੍ਹੇ ਤੇ 10ਵਾਂ ਗੁਪਤ ਰਖਾਇਆ ਨੇ ਆਪਣੇ ਰਹਿਣ ਲਈ। ਕੋਠੀ ਦੇ ਵਿੱਚ ਸੂਖਮ ਕੋਠੀ, ਕੋਠੀ ਵਿੱਚ ਸਬਾਤ। ਕੋਠੀ ਦੇ ਵਿੱਚ ਸੂਖਮ ਕੋਠੀ, ਕੋਠੀ ਵਿੱਚ ਸਬਾਤ। ਕੋਠੀ ਦੇ ਵਿੱਚ ਸੂਖਮ ਕੋਠੀ, ਕੋਠੀ ਵਿੱਚ ਸਬਾਤ। ਇਹ ਕਹਿੰਦੇ ਕੋਠੀ ਦੇ ਵਿੱਚ ਸੂਖਮ ਕੋਠੀ ਹੈ, ਇੱਕ ਸੂਖਮ। ਬੋਲੋ, ਕੋਰਸ ਵੀ ਬੋਲ ਦਿਓ। ਭੈਣਾ, ਤਾੜੀ ਦੇ ਨਾਲ ਹੀ ਸਾਥ ਦਿਓ, ਇੰਨਾ ਹੀ ਬਹੁਤ ਮੈਨੂੰ ਖੁਸ਼ੀ ਜਿਹੀ ਚੜ੍ਹ ਜੂਗੀ। ਫਕੀਰਾਂ ਦਾ ਕੰਮ ਹੈ। ਇੱਕ ਤਾਂ ਤਾੜੀ ਲਾਉਣੀ ਹੁੰਦੀ ਆ, ਜਿਹਨੂੰ ਜਿਹਨੂੰ ਤਾੜੀ ਲਾਉਣੀ ਆਉਂਦੀ ਆ ਤਾਂ ਉਹ ਤਾੜੀ ਦੂਜੂ ਲਾ ਲਓ ਜੇ ਭਲਾ। ਮੈਂ ਤਾੜੀ ਦੀ ਨਹੀਂ ਗੱਲ ਕਰਦਾ, ਇੱਕ ਤਾੜੀ ਹੋਰ ਵੀ ਲੱਗਦੀ ਹੈ, ਜਿਨ੍ਹਾਂ ਨੇ ਲਾਈ ਉਹਨਾਂ ਨੂੰ ਪਤਾ ਹੋਣਾ। ਇਹ ਸੂਖਮ ਦੇ ਵਿੱਚ, ਕੋਠੀ ਦੇ ਵਿੱਚ ਸੂਖਮ ਕੋਠੀ, ਕੋਠੀ ਵਿੱਚ ਸਬਾਤ। ਕੋਠੀ ਦੇ ਵਿੱਚ ਸੂਖਮ ਕੋਠੀ, ਕੋਠੀ ਵਿੱਚ ਸਬਾਤ। ਨਾ ਇਹ ਔਖੀ ਨਾ ਇਹ ਸੌਖੀ ਬੁੱਝਣ ਵਾਲੀ ਬਾਤ। ਨਾ ਇਹ ਔਖੀ ਨਾ ਇਹ ਸੌਖੀ ਬੁੱਝਣ ਵਾਲੀ ਬਾਤ। ਨੌ ਬਾਰੀਆਂ ਤੇ, ਨੌ ਬਾਰੀਆਂ ਤੇ ਇੱਕ ਹੈ ਚੁਬਾਰਾ। ਨੌ ਬਾਰੀਆਂ ਤੇ ਇੱਕ ਹੈ ਚੁਬਾਰਾ। ਤੇ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ। ਜਾ ਕੇ ਵੇਖ ਤੇ ਵੇਖ ਲੈ ਨਜ਼ਾਰਾ, ਓ ਜਾ ਕੇ ਵੇਖ ਤੇ ਵੇਖ ਲੈ ਨਜ਼ਾਰਾ। ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ।
ਓ ਜਾ ਕੇ ਵੇਖ ਲੈ ਤੇ ਵੇਖ ਲੈ ਨਜ਼ਾਰਾ, ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ।
ਚਾਰ ਖਾਣੀਆਂ, ਚਾਰ ਬਾਣੀਆਂ, ਚਾਰੇ ਸੁੰਨਾਂ ਵਿੱਚੇ। ਚਾਰ ਖਾਣੀਆਂ, ਚਾਰ ਬਾਣੀਆਂ, ਚਾਰੇ ਸੁੰਨਾਂ ਵਿੱਚੇ। ਚਾਰ ਖਾਣੀਆਂ, ਅੰਡਜ, ਜੇਰਜ, ਸੇਤਜ, ਉਤਭੁਜ, ਇਹ ਚਾਰ ਖਾਣੀਆਂ ਨੇ। ਅੰਡੇ ਚੋਂ ਪੈਦਾ ਹੋਣ ਵਾਲੇ, ਜੇਰ ਚੋਂ ਪੈਦਾ ਹੋਣ ਵਾਲੇ, ਆਹ ਧਰਤੀ ਦੇ ਉੱਤੇ ਜਿਹੜੇ ਪੈਦਾ ਹੁੰਦੇ ਨੇ, ਉਹ ਉਤਭੁਜ, ਇਹ ਖਾਣੀ ਹੈ, ਜਿਹਦੇ ਵਿੱਚ ਰੁੱਖ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਫੁੱਲ ਖਿਲਦੇ ਨੇ, ਇਹ ਖਾਣੀ ਹੈ। ਸੇਤਜ ਹੈ, ਦੇਖੋ, ਜਿਵੇਂ ਕਣਕ ਵਿੱਚ ਧੋਰਾ ਲੱਗ ਜਾਂਦਾ ਛੋਲਿਆਂ ਦੇ ਵਿੱਚ, ਉਹਦੇ 'ਚ ਕਿਹੜਾ ਬੀਜ ਬੀਜਦਾ, ਉਹਦੇ 'ਚ ਜੀ ਪੈਦਾ ਹੁੰਦੇ ਆ। ਆਹ ਜਿਹੜਾ ਪਸੀਨੇ ਵਿੱਚੋਂ ਪੈਦਾ ਹੁੰਦੇ ਆ, ਸਿਰ 'ਚ ਮਾਊ ਬਣ ਜਾਂਦੇ ਨੇ, ਇਹਨਾਂ ਦਾ ਵੀ ਖਾਣੀ ਹੈ, ਚਾਰ ਖਾਣੀਆਂ। ਚਾਰ ਖਾਣੀਆਂ, ਚਾਰ ਖਾਣੀਆਂ, ਚਾਰ ਬਾਣੀਆਂ, ਚਾਰੇ ਸੁੰਨਾਂ ਵਿੱਚੇ। ਚਾਰ ਖਾਣੀਆਂ, ਚਾਰ ਬਾਣੀਆਂ,
ਚਾਰੇ ਸੁੰਨਾਂ ਵਿੱਚੇ।
ਬਈ ਗੋਲ ਮੋਲ ਜਿਹੀ ਘੁੰਮਣ ਘੇਰੀ ਆਦਮ ਅੰਦਰ ਖਿੱਚੇ। ਗੋਲ ਮੋਲ ਜਿਹੀ ਘੁੰਮਣ ਘੇਰੀ ਆਦਮ ਅੰਦਰ ਖਿੱਚੇ। ਬਈ ਗੋਲ ਮੋਲ ਜਿਹੀ ਘੁੰਮਣ ਘੇਰੀ
ਆਦਮ ਅੰਦਰ ਖਿੱਚੇ।
ਗੋਲ ਮੋਲ ਜਿਹੀ ਘੁੰਮਣ ਘੇਰੀ
ਆਦਮ ਅੰਦਰ ਖਿੱਚੇ।
ਵਿੱਚੋਂ ਪੀੜ੍ਹਾ ਜਿਵੇਂ, ਵਿੱਚੋਂ ਪੀੜ੍ਹਾ ਜਿਵੇਂ ਸੂਈ ਤੇ ਨਖਾਰਾ, ਉਹ ਵਿੱਚੋਂ ਪੀੜ੍ਹਾ ਜਿਵੇਂ ਸੂਈ ਤੇ ਨਖਾਰਾ। ਵੇ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ।
ਓ ਜਾ ਕੇ ਵੇਖ ਲੈ, ਵੇਖ ਲੈ ਨਜ਼ਾਰਾ।
ਜਾ ਕੇ ਵੇਖ ਤੇ ਵੇਖ ਲੈ ਨਜ਼ਾਰਾ। ਵੇ ਬੀਬਾ ਤੈਨੂੰ ਕੀ
ਦੱਸੀਏ, ਬੀਬਾ ਤੈਨੂੰ
ਕੀ ਦੱਸੀਏ, ਓ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ।
ਓ ਜਾ ਕੇ ਵੇਖ ਲੈ, ਦੇਖ ਲੈ ਨਜ਼ਾਰਾ।
ਜਾ ਕੇ ਵੇਖ ਤੇ ਵੇਖ ਲੈ ਨਜ਼ਾਰਾ, ਓ ਬੀਬਾ ਤੈਨੂੰ ਕੀ ਦੱਸੀਏ,
ਬੀਬਾ ਤੈਨੂੰ ਕੀ ਦੱਸੀਏ।
ਉਹ ਰੱਬ ਕਹਿੰਦਾ, ਉਹ ਕਹਿੰਦਾ, ਬੰਦਿਆ ਤੂੰ ਗੁਨਾਹ ਕੀਤਾ ਹੈ, ਤੂੰ ਗੁਨਾਹ ਕਰਦਾ ਹੈ, ਤੈਨੂੰ ਪਾਪ ਲੱਗ ਜੂਗਾ, ਤੂੰ ਨਰਕਾਂ ਨੂੰ ਜਾਏਗਾ, ਉਹ ਹੋਊਗਾ। ਇੰਨੇ ਡਰਾਵੇ, ਇੰਨੇ ਡਰਾਵੇ, ਜਿਹੜੇ ਸ਼ਬਦ ਗਿਆਨ ਲੈ ਲੈਂਦੇ ਨੇ, ਪਾਪ ਉਹਨਾਂ ਕੋਲੋਂ ਹੋਣੋਂ ਹਟ ਜਾਂਦੇ ਆ। ਉਹਨਾਂ ਦਾ ਜ਼ਿੰਮੇਵਾਰ ਕੌਣ ਹੋਊ? ਤੇ ਮੇਰੇ ਗੁਰੂ ਜੀ ਦਾ ਸ਼ੇਰ ਹੈ, ਇਸ ਦਰਬਾਰ ਵਿੱਚ ਦਾਤਾ ਹਰੀ ਸਿੰਘ ਰੱਬ ਦੇ ਦਰਬਾਰ ਦੇ ਸਾਹਮਣੇ ਉਹਨਾਂ ਦੇ ਜਮਾ ਸਨਮੁਖ ਹੋ ਕੇ ਕਿਹਾ, ਕਹਿੰਦੇ, ਕਦੋਂ ਆਣ ਕੇ ਤੇਰੀ ਸੀ ਮਿੰਨਤ ਕੀਤੀ ਤੇ ਕਦੋਂ ਕਿਹਾ ਸੀ ਸਾਨੂੰ ਬਣਾ ਦੇ ਤੂੰ। ਉਹ ਕਹਿੰਦੇ, ਰੱਬਾ, ਉਹ ਤੂੰ ਕਹਿੰਦਾ ਵੀ ਗੁਨਾਹ ਕਰਦਾ ਤੇ ਤੇਰੀ ਮਿੰਨਤ ਕੀਤੀ ਸੀ ਵੀ ਸਾਨੂੰ ਇੱਥੇ ਘੱਲ ਦੇ, ਕਿਉਂ ਘੱਲਿਆ? ਉਹ ਕਦੋਂ ਆਣ ਕੇ ਤੇਰੀ ਸੀ ਮਿੰਨਤ ਕੀਤੀ ਤੇ ਕਦੋਂ ਕਿਹਾ ਸੀ ਸਾਨੂੰ ਬਣਾ ਦੇ ਤੂੰ। ਉਹ ਕਦੋਂ ਕਿਹਾ ਸੀ ਅਰਸ਼ ਤੋਂ ਦੇ ਧੱਕਾ। ਕਿਹੜੇ ਅਰਸ਼ ਤੋਂ ਧੱਕਾ ਦਿੱਤਾ ਭਲਾ ਉਹਨੇ? ਆਪਾਂ ਐਂ ਝਾਕਣ ਲੱਗ ਜਾਂਦੇ ਆਂ। ਅਰਸ਼। ਕਦੋਂ ਕਿਹਾ ਸੀ ਅਰਸ਼ ਤੋਂ ਦੇ ਧੱਕਾ ਤੇ ਕਦੋਂ ਕਿਹਾ ਸੀ ਫਰਸ਼ ਤੇ ਬਹਾ ਦੇ ਤੂੰ। ਇੱਕ ਹੋਰ ਗੱਲ ਆ, ਇੰਨੇ ਕੁ ਸੰਨ 'ਚ ਤਾਂ ਗਟਰ ਹੈ, ਇੰਨੇ ਕੁ ਸੰਨ 'ਚ ਤਾਂ ਸ਼ਟਰ ਲੱਗਿਆ, ਸ਼ਟਰ। ਇੰਨੇ ਕੁ ਸੰਨ ਦਾ ਸ਼ਟਰ ਹੈ, ਜਦੋਂ ਮਾੜਾ ਜਿਹਾ ਚੱਕ ਕੇ ਵੇਖ ਲਓਗੇ, ਦਿਖ ਜੂਗਾ, ਥੱਲੇ ਤਾਂ ਗਟਰ ਹੀ ਆ।
ਥੱਲੇ ਗਟਰ ਆ, ਉੱਪਰ ਸ਼ਟਰ ਲੱਗਿਆ। ਕਦੋਂ ਆਣ ਕੇ ਤੇਰੀ ਸੀ ਮਿੰਨਤ ਕੀਤੀ ਤੇ ਕਦੋਂ ਕਿਹਾ ਸੀ ਸਾਨੂੰ ਬਣਾ ਦੇ ਤੂੰ, ਤੇ ਕਦੋਂ ਕਿਹਾ ਸੀ ਅਰਸ਼ ਤੋਂ ਦੇ ਧੱਕਾ ਤੇ ਕਦੋਂ ਕਿਹਾ ਸੀ ਫਰਸ਼ ਤੇ ਬਹਾ ਦੇ ਤੂੰ। ਓ ਕਦੋਂ ਕਿਹਾ ਸੀ ਨੂਰ ਚੋਂ ਨੂਰ ਜੁਦਾ ਕਰ ਦੇ, ਇਸ ਖਾਕ ਦੇ ਵਿੱਚ ਮਿਲਾ ਦੇ ਤੂੰ। ਉਹ ਤੈਨੂੰ ਤੇਰੇ ਹੀ ਇਸ਼ਕ ਨੇ ਤੰਗ ਕੀਤਾ। ਰੱਬ ਨੂੰ ਕਿਹਾ, ਉਹ ਕਹਿੰਦਾ ਤੈਨੂੰ ਤੇਰੇ ਇਸ਼ਕ ਨੇ ਤੰਗ ਕੀਤਾ, ਤਾਂ ਤੂੰ ਸਾਰਾ ਹੀ ਖੇਲ ਰਚਾ ਦਿੱਤਾ। ਤੇਰੀ ਬਣਾਈ ਹੋਈ ਸੂਰਤ ਇਹ ਤੱਕ ਲੈਂਦਾ ਤੇ ਗੁਨਹਗਾਰ ਇਹ ਖੁਸ਼ੀਆ ਬਣਾ ਦਿੱਤਾ। ਕਹਿੰਦਾ ਨਾ ਬਣਾਉਂਦਾ, ਗੁਨਹਗਾਰ ਇਹ ਖੁਸ਼ੀਆ ਨਾ ਬਣਦਾ। ਜੇ ਤੂੰ ਸੋਹਣੀਆਂ ਸੂਰਤਾਂ ਘੜਦਾ ਹੀ ਨਾ, ਫਿਰ ਵੀ ਕੋਈ ਨਾ ਕੋਈ ਸ਼ੱਕ ਰਹਿ ਜਾਂਦਾ, ਜੇ ਤੂੰ ਆਪ ਇਹਨਾਂ ਵਿੱਚ ਵੜਦਾ ਹੀ ਨਾ। ਤੇ ਕਿੱਲੀ ਦੇ ਨਾਲ ਟੰਗਿਆ ਰਹਿੰਦਾ ਡੋਰੀ ਸਣੇ ਪਰਾਂਦਾ। ਕਿੱਲੀ ਦੇ ਨਾਲ ਟੰਗਿਆ ਰਹਿੰਦਾ
ਡੋਰੀ ਸਣੇ ਪਰਾਂਦਾ।
ਕਿੱਲੀ ਦੇ ਨਾਲ ਟੰਗਿਆ ਰਹਿੰਦਾ ਡੋਰੀ ਸਣੇ ਪਰਾਂਦਾ।
ਉਹ ਕਿੱਲੀ ਦੇ ਵਿੱਚ ਟੰਗਿਆ ਹੀ ਰਹਿੰਦਾ ਡੋਰੀ ਸਣੇ ਪਰਾਂਦਾ।
ਆ ਜਾਵੇ ਕੋਈ ਸੱਜਣ ਸਾਥੀ ਆ ਗੁਰ ਅੰਦਰ ਜਾਂਦਾ। ਆ ਜਾਵੇ ਕੋਈ ਸੱਜਣ ਸਾਥੀ ਆ ਗੁਰ ਅੰਦਰ ਜਾਂਦਾ। ਆ ਜਾਵੇ ਕੋਈ ਸੱਜਣ ਸਾਥੀ ਆ ਗੁਰ ਅੰਦਰ ਜਾਂਦਾ।
ਆ ਜਾਵੇ ਕੋਈ ਸੱਜਣ ਸਾਥੀ ਆ ਗੁਰ ਅੰਦਰ ਜਾਂਦਾ।
ਲਵੇ ਸਮਝ ਜੇ ਰੱਬ ਦਾ ਇਸ਼ਾਰਾ, ਹੋ ਲਵੇ ਸਮਝ ਜੇ ਰੱਬ ਦਾ ਇਸ਼ਾਰਾ, ਓ ਬੀਬਾ ਤੈਨੂੰ ਕੀ ਦੱਸੀਏ,
ਬੀਬਾ ਤੈਨੂੰ ਕੀ ਦੱਸੀਏ। ਓ ਜਾ ਕੇ ਵੇਖ ਲੈ ਤੇ ਵੇਖ ਲੈ ਨਜ਼ਾਰਾ।
ਜਾ ਕੇ ਵੇਖ ਲੈ ਤੇ ਵੇਖ ਲੈ ਨਜ਼ਾਰਾ।
ਓ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ,
ਬੀਬਾ ਤੈਨੂੰ ਕੀ ਦੱਸੀਏ,
ਬੀਬਾ ਤੈਨੂੰ ਕੀ ਦੱਸੀਏ। ਜਾ ਕੇ ਵੇਖ ਲੈ, ਵੇਖ ਲੈ ਨਜ਼ਾਰਾ।
ਜਾ ਕੇ ਵੇਖ ਤੇ ਵੇਖ ਲੈ ਨਜ਼ਾਰਾ।
ਓ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ।
ਉਹ ਗੱਲ ਭਾਵੇਂ ਜਸਵਿੰਦਰ ਦੱਸਦਾ, ਅਜੇ ਸੱਚ ਨਹੀਂ ਆਉਂਦਾ।
ਗੱਲ ਭਾਵੇਂ ਜਸਵਿੰਦਰ
ਦੱਸਦਾ, ਅਜੇ ਸੱਚ ਨਹੀਂ ਆਉਂਦਾ। ਸੱਚ ਨਹੀਂ ਆਉਂਦਾ।
ਗੱਲ ਭਾਵੇਂ ਜਸਵਿੰਦਰ ਦੱਸਦਾ, ਅਜੇ ਸੱਚ ਨਹੀਂ ਆਉਂਦਾ।
ਗੱਲ ਭਾਵੇਂ ਜਸਵਿੰਦਰ ਦੱਸਦਾ, ਅਜੇ ਸੱਚ ਨਹੀਂ ਆਉਂਦਾ।
ਹਰੀ ਸਿੰਘ ਜੀ ਕੋਟਕਪੂਰੇ ਇਹੀਓ ਗੱਲ ਸਮਝਾਉਂਦਾ। ਹਰੀ ਸਿੰਘ ਜੀ ਕੋਟਕਪੂਰੇ ਇਹੀਓ ਗੱਲ ਸਮਝਾਉਂਦਾ। ਹਰੀ ਸਿੰਘ ਜੀ ਕੋਟਕਪੂਰੇ ਇਹੀਓ ਗੱਲ ਸਮਝਾਉਂਦਾ।
ਹਰੀ ਸਿੰਘ ਜੀ ਕੋਟਕਪੂਰੇ ਇਹੀਓ ਗੱਲ ਸਮਝਾਉਂਦਾ।
ਇਹੀ ਗੱਲ ਕਹਿ ਗਿਆ, ਇਹੀ ਗੱਲ ਕਹਿ ਗਿਆ, ਇਹੀ ਗੱਲ ਕਹਿ ਗਿਆ ਖੁਸ਼ੀਆ ਵਿਚਾਰਾ। ਤੇ ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ, ਬੀਬਾ ਤੈਨੂੰ ਕੀ ਦੱਸੀਏ।
ਓ ਜਾ ਕੇ ਵੇਖਿਆ ਤੇ ਵੇਖ ਲੈ ਨਜ਼ਾਰਾ।
ਜਾ ਕੇ ਵੇਖ ਵੇਖ ਲੈ ਨਜ਼ਾਰਾ।
ਓ ਬੀਬਾ ਤੈਨੂੰ ਕੀ ਦਸੀਏ, ਬੀਬਾ ਤੈਨੂੰ ਕੀ ਦਸੀਏ,
ਓ ਬੀਬਾ ਤੈਨੂੰ ਕੀ ਦਸੀਏ, ਬੀਬਾ ਤੈਨੂੰ
ਕੀ ਦਸੀਏ। ਮੇਰਾ ਟਾਈਮ ਤਾਂ ਇੰਨਾ ਕੁ ਦਿੱਤਾ ਸੀ, ਸੰਗਤ ਦਾ ਪਿਆਰ ਦੇ ਕੇ ਸੰਗਤ ਚਾਹਵੇ ਤਾਂ ਮੈਂ ਸਿਰਫ ਦੋ ਲੈਣਾ ਮੇਰੇ ਮਨ ਦੀਆਂ ਜਿਹੜੀਆਂ। ਹਾਂਜੀ, ਲਾ ਲਈਆਂ।